Hello folks, look at this beautiful bags. ਇਹਨਾਂ ਦੀ ਸਟੋਰੀ ਮੈਂ ਤੁਹਾਨੂੰ ਫੇਰ ਦੱਸਾਂਗਾ। ਆਹ ਮੈਂ ਚੜ੍ਹ ਗਿਆ ਜਹਾਜ਼ ਤੇ, ਤੇ ਇਹ ਆ ਲੱਗਾ ਮੇਰਾ ਸਿਰ, ਕੋਈ ਐਸੀ ਗੱਲ ਨਹੀਂ ਹੈ। ਸਟੋਰੀ ਸੁਣੋ। ਸਾਡਾ ਸਮਾਨ ਜਿਹੜਾ ਸੀ ਵਧ ਗਿਆ ਤੇ ਇੱਕ ਬੰਦੇ ਨੂੰ ਹੁਣ ਉਤਰਨਾ ਪੈਣਾ ਸੀ ਜਹਾਜ਼ ਚੋਂ। ਹੁਣ ਕੌਣ ਉਤਰੇਗਾ, ਕੌਣ ਉਤਰੇਗਾ? ਉਹ ਬੰਦੇ ਦਾ ਤੁਸੀਂ ਪਿੱਛੇ ਮੂੰਹ, ਤੁਸੀਂ ਬੰਦਾ ਦੇਖ ਲਿਆ ਏ, ਇਹ ਬੰਦੇ ਨੂੰ ਉਤਰਨਾ ਪੈ ਗਿਆ। ਸ਼ੁਕਰ ਹੈ ਕਿਤੇ ਮੈਨੂੰ ਨਹੀਂ ਜਹਾਜ਼ ਤੋਂ ਲਾਹ ਤਾ। ਮੈਂ ਮਹਾਰਾਜ ਦਾ ਸ਼ੁਕਰ ਕੀਤਾ, ਅਸੀਂ ਚੜ੍ਹ ਗਏ ਆਂ। ਤੇ ਮੈਂ ਦੇਖਿਆ ਕਿਉਂਕਿ ਸਾਡੇ ਘਰੇ ਪਾਣੀ ਨਹੀਂ ਸੀ ਆ ਰਿਹਾ, ਇਹਨਾਂ ਦੀ ਟਾਇਲਟ 'ਚ ਪਾਣੀ ਆ ਰਿਹਾ। ਵੈਰੀ ਗੁੱਡ, ਅਸੀਂ ਸੁਸੂ ਜਾ ਸਕਦੇ ਆਂ। ਆਹ ਹੁਣ ਮੈਂ ਦੱਸ ਰਿਹਾ ਕਿ ਕੋਹਲੀ ਪਰੌਂਠੇ ਬਣਾਏਗਾ ਤੇ ਮੈਂ ਦਹੀਂ ਦੇ ਵਿੱਚ ਕੜਛੀਆਂ ਫੇਰਾਂਗਾ, ਕੜਛੀ ਫੇਰਿੰਗ ਫੇਰਿੰਗ ਐਂਡ ਦਾ ਸਾਰਿਆਂ ਨੂੰ ਇਕੱਠੇ ਕਰਕੇ ਮੈਂ ਫਿਰ ਪਰਾਂਠੇ ਖਾਵਾਂਗਾ। <laughs> ਆਹ ਖਾਣਾ ਆ ਗਿਆ, ਅਸੀਂ ਖਾਣੇ ਦੀਆਂ ਗੱਲਾਂ ਕਰਦੇ ਰਹਿੰਦੇ ਆਂ। ਆਹ ਮੈਂ ਖਾਣਾ ਟੇਸਟ ਕੀਤਾ, ਇਹ ਫਿਸ਼ ਸੀ, ਇਹ ਬਹੁਤ ਸਵਾਦ ਸੀ। ਉਸ ਤੋਂ ਬਾਅਦ ਮੈਂ ਨਵੇਂ ਗਾਣਿਆਂ ਤੇ ਵਾਈਬ ਕੀਤਾ ਕਿਉਂਕਿ ਤੁਸੀਂ ਸੁਣਨੇ ਆ, ਉਦੋਂ ਪਹਿਲਾਂ ਮੈਂ ਵਾਈਬ ਕਰਾਂ। देखो वो आ गया, ओ वो आ गया और वो जहाज से बाहर ਉਤਰਿਆ, ये ਪੈਰ ਰੱਖਾ ਥੱਲੇ ਔਰ ਮੈਂ ਥੱਲੇ ਉਤਰਿਆ ਔਰ ਮੈਂ ਕਿਹਾ ਚਲੋ ਛੇਤੀ ਦੇਣੀ ਭੱਜੀਏ, ਪਰ ਮੈਂ ਦੇਖਿਆ ਓਹ ਕਿਸੇ ਨੇ ਫੋਟੋ ਕਰਾਉਣੀ ਹੈ, ਫੋਟੋ ਕਰਾਈ, ਮੈਂ ਫੇਰ ਭੱਜਿਆ ਔਰ ਭੱਜਦੇ ਭੱਜਦੇ ਮੈਂ ਜਾ ਕੇ ਬੈਠ ਗਿਆ ਗੱਡੀ ਦੇ ਵਿੱਚ ਤੇ ਗੱਡੀ ਦੇ ਵਿੱਚ ਮੈਂ ਕੀਤੀ ਟਾਟਾ। ਔਰ ਉਦੋਂ ਬਾਅਦ ਕੋਹਲੀ ਨੇ ਬਣਾਏ ਪਰੌਂਠੇ, ਬਹੁਤ ਹੀ ਸਵਾਦ। ਆਏ ਹਾਏ ਹਾਏ, ਆਹ ਦੇਸੀ ਘੀ ਲੱਗ ਰਿਹਾ ਹੈ। ਕੋਹਲੀ ਬੜਾ ਖੁਸ਼ ਹੈ, ਪਰੌਂਠੇ ਵੀ ਬੜੇ ਖੁਸ਼ ਨੇ। ਆਏ ਹਾਏ ਹਾਏ, ਇਹ ਪਰੌਂਠੇ ਨਹੀਂ, ਇਹ ਪਿਆਰ ਹੈ ਤੇ ਪਿਆਰ ਮੈਂ ਛੱਡਾਂਗਾ ਨਹੀਂ। ਮੈਂ ਪਾ ਲਈ ਹੈ ਦਹੀਂ ਤੇ ਮੈਂ ਹਮੇਸ਼ਾ ਇੱਦਾਂ ਕੰਮ ਕਰਦਾ ਹਾਂ। ਮੈਂ ਜੀ ਜ਼ਿਆਦਾ ਪਾ ਲਿਆ ਹੈ। ਆਏ ਹਾਏ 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 ਹਾਏ, ਕਿਆ ਸਵਾਦ ਲੱਗ ਰਿਹਾ ਹੈ। ਓ ਹੋ ਹੋ, ਮੈਂ ਜੰਨਤ 'ਚ ਪਹੁੰਚ ਗਿਆ ਹਾਂ। ਓਏ ਹੋਏ ਹੋਏ, ਕੋਹਲੀ ਦੀ ਤਾਰੀਫ ਹੋ ਰਹੀ ਹੈ, ਕੋਹਲੀ ਬਹੁਤ ਖੁਸ਼ ਹੈ। ਆਹ ਮਿੱਠਾ ਆ ਗਿਆ ਹੈ, ਮਿੱਠਾ ਵੈਰੀ ਜ਼ਰੂਰੀ ਹੁੰਦਾ ਹੈ। ਆਏ ਹਾਏ, ਮੈਂ ਮਿੱਠਾ ਖਾਧਾ। और इससे हमने सीखा कि ज़िंदगी एक सफ़र है सुहाना, ਇੱਥੇ ਕੱਲ੍ਹ ਕਿਆ ਹੋ ਕਿਸਨੇ ਜਾਣਾ। ਚਲੋ ਭੱਜੋ ਇੱਥੋਂ।